ਟੀਵੀ ਕੇਐਸਜੀ ਨਿਊਜ਼ Fikarmand media ਪਿੰਡ ਦੀ ਆਵਾਜ਼ ਟੀਵੀ ਤੇ ਅ, ਅਸੀਂ ਕਰਦੇ ਹਾਂ ਅੱਜ ਗੱਲਬਾਤ। ਸਾਡੀ ਮੀਡੀਆ ਟੀਮ ਪਹੁੰਚੀ ਹੈ ਮੰਡੀ ਨਿਹਾਲ ਸਿੰਘ ਵਾਲਾ, ਜਿੱਥੇ ਕਿ ਇੱਕ ਅ, ਕਿਸਾਨਾਂ ਵੱਲੋਂ ਅੱਜ ਅ,
ਦੁਬਾਰਾ ਦੁਬਾਰਾ ਦੁਬਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਐਕਸਪਲੋਰ ਟੀਵੀ ਪਿੰਡ ਦੀ ਆਵਾਜ਼ ਕੇਐਸਜੀ ਨਿਊਜ਼ Fikarmand media ਤੋਂ। ਅਸੀਂ ਅੱਜ ਸਾਡੀ ਮੀਡੀਆ ਟੀਮ ਪਹੁੰਚੀ ਹੈ ਮੰਡੀ ਨਿਹਾਲ ਸਿੰਘ ਵਾਲਾ, ਜਿੱਥੇ ਕਿ ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਆਵਾਜ਼ ਦੇ ਵਿੱਚ ਅ, ਨਿਹਾਲ ਸਿੰਘ ਵਾਲਾ ਬੰਦ ਕੀਤਾ ਗਿਆ ਹੈਗਾ। ਅਸੀਂ ਕਰਦੇ ਹਾਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ। ਪ੍ਰਧਾਨ ਸਾਹਿਬ, ਅੱਜ ਬੰਦ ਦੀ ਹਮਾਇਤ ਤੁਹਾਨੂੰ ਕਾਫੀ ਮਿਲੀ ਹੈ, ਦੇਖਣ ਨੂੰ ਬਾਜ਼ਾਰ ਬੰਦ ਲੱਗਦਾ ਸਾਰਾ, ਹਨਾ, ਕੀ ਕਹਿਣਾ ਚਾਹੋਗੇ?
ਮੈਂ ਗੁਰਦਰਸ਼ਨ ਸਿੰਘ ਕਾਲੇ ਕੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਅਸੀਂ ਤੀਹ ਦੀ ਸੰਯੁਕਤ ਕਿਸਾਨ ਮੋਰਚੇ ਲਈ ਆਦੇਸ਼ ਸੀਗਾ ਕਿ ਤੀਹ ਨੂੰ ਸਾਰਾ ਪੰਜਾਬ ਬੰਦ ਕਰਨਾ, ਤੇ ਪੰਜਾਬ, ਹਰਿਆਣਾ ਤੇ ਯੂਪੀ ਸਾਰੇ ਬੰਦ ਹੈ। ਸਾਰੇ ਭੈਣ ਭਰਾਵਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ, ਡਾਕਟਰਾਂ ਨੇ, ਟ੍ਰੇਡ ਯੂਨੀਅਨਾਂ ਨੇ, ਟਰਾਂਸਪੋਰਟਰਾਂ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਕੰਪਲੀਟ ਬੰਦ ਮਿਲਿਆ। ਅਸੀਂ ਮੋਗੇ ਗਏ ਆ, ਮੋਗਾ ਵੀ ਸਾਰਾ ਸ਼ਹਿਰ ਬੰਦ ਸੀ, ਬਾਘਾ ਪੁਰਾਣਾ ਸਾਰਾ ਸ਼ਹਿਰ ਬੰਦ ਸੀ, ਨਿਹਾਲ ਸਿੰਘ ਵਾਲਾ ਸਾਰਾ ਸ਼ਹਿਰ ਬੰਦ ਸੀ। ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਕਾਲ ਤੇ ਪੰਜਾਬ ਨੂੰ ਬੰਦ ਕੀਤਾ।
ਪ੍ਰਧਾਨ ਸਾਹਿਬ, ਜਿੱਦਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨੂੰ ਮ- ਅਹ ਉਹਨਾਂ ਨੂੰ ਅੱਜ ਪੈਂਤੀ ਦਿਨ ਹੋ ਗਏ, ਕਿਉਂਕਿ ਜੇ ਅਸੀਂ ਬੁੱਧੀਜੀਵੀ ਨਾਲ ਗੱਲਬਾਤ ਕਰਦੇ ਹਾਂ ਕਿ ਜਦ ਡੱਲੇਵਾਲ ਸਾਹਿਬ ਬੈਠੇ ਸੀ ਮਰਨ ਵਰਤ ਤੇ, ਉਹਨਾਂ ਨੂੰ ਸਰਕਾਰ ਚੱਕ ਕੇ ਲੈ ਗਈ ਸੀ, ਪੁਲਿਸ ਚੱਕ ਕੇ ਲੈ ਗਈ ਸੀ। ਉਸ ਤੋਂ ਬਾਅਦ ਡੀਐਮਸੀ ਦੇ ਵਿੱਚ ਕਿਸੇ ਕਿਸਾਨ ਆਗੂ ਨੂੰ ਮਿਲਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਅ, ਹਰਦੋ ਝੰਡੇ ਸਾਹਿਬ ਮਰਨ ਵਰਤ ਤੇ ਬੈਠੇ ਸੀ, ਜਿਹੜੇ ਕਿ ਜਦ ਅ, ਕਿਸਾਨਾਂ ਦਾ ਰੋਹ ਵੇਖਦੇ ਆ, ਕਿਸਾਨ ਭਗਵੰਤ ਮਾਨ ਸਰਕਾਰ ਨੂੰ ਝੁਕਣਾ ਪਿਆ, ਡੱਲੇਵਾਲ ਸਾਹਿਬ ਫਿਰ ਚਲੇ ਗਏ। ਉਸ ਤੋਂ ਬਾਅਦ ਕੀ ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਆਇਆ ਜਾਂ ਕੋਈ ਲੀਡਰ ਧਰਨੇ ਤੇ ਨਹੀਂ ਪਹੁੰਚਿਆ? ਇਹਦਾ ਕੀ ਕਾਰਨ ਹੋ ਸਕਦਾ ਜੀ?
ਦੇਖੋ, ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਵੀ ਕੇਂਦਰ ਸਰਕਾਰ ਦੀ ਬੀ ਟੀਮ ਹੈ, ਕਿਉਂਕਿ ਉਹਦੇ ਹੇਠਾਂ ਲੱਗ ਕੇ ਤੁਰਦੀ ਆ। ਜਿਵੇਂ ਕੇਂਦਰ ਇਹਨਾਂ ਨੂੰ ਹੁਕਮ ਦਿੰਦਾ, ਇਹ ਉਵੇਂ ਹੀ ਕਰਦੇ ਆ। ਇਹ ਆਪਣੀ ਕੋਈ ਪਾਵਰ ਨਹੀਂ ਦਿਖਾਉਂਦੇ। ਜਿਵੇਂ ਕਿ ਇਹਨਾਂ ਨੇ ਬਾਨਵੇਂ ਐਮ ਐਲ ਏ ਜਿੱਤ ਕੇ ਦਿੱਤੇ ਸੀ, ਬਾਕੀ ਇਹਨਾਂ ਦੇ ਐਮ ਪੀ ਵੀ ਦੋ ਜਿੱਤ ਕੇ ਗਏ ਵੇ ਆ। ਇਹਨਾਂ ਦਾ ਹੱਕ ਬਣਦਾ ਸੀ ਕਿ ਜਾ ਕੇ ਸਾਰੇ ਇਕੱਠੇ ਹੋ ਕੇ ਕੇਂਦਰ ਸਰਕਾਰ ਕੋਲੇ ਆਵਾਜ਼ ਉਠਾਉਂਦੇ ਵੀ ਕਿਸਾਨਾਂ, ਅਸੀਂ ਕੋਈ ਗਲਤ ਚੀਜ਼ ਨਹੀਂ ਮੰਗਦੇ। ਅਸੀਂ ਤਾਂ ਕਹਿੰਦੇ ਐਮ ਐਸ ਪੀ ਦੀ ਗਾਰੰਟੀ ਕਾਨੂੰਨ ਦਿੱਤਾ ਜਾਵੇ ਵੀ ਜਿਹੜੀ ਫਸਲ ਪੈਦਾ ਕੀਤੀ ਜਾਂਦੀ ਆ ਉਹਦਾ ਰੇਟ ਇਹਨਾਂ ਨੂੰ ਗਾਰੰਟੀ ਨਾਲ ਖਰੀਦਿਆ ਜਾਵੇ ਤੇ ਗਾਹਾਂ ਉਸੇ ਨੂੰ ਹੀ ਜਿਹੜੇ ਕਸਟਮਰ ਨੂੰ, ਜਿਹੜੇ ਕੰਜ਼ਿਊਮਰ ਨੂੰ ਦਿੱਤਾ ਜਾਵੇ, ਉਹ ਗਾਰੰਟੀ ਦੇ ਦਿੱਤਾ ਜਾਵੇ। ਕਿਉਂਕਿ ਹੁਣ ਤੁਸੀਂ ਪਿਆਜ਼ ਦੀ ਮਿਸਾਲ ਹੀ ਲੈ ਲਓ, ਜਿੱਥੇ ਪਿਆਜ਼ ਪੈਦਾ ਹੁੰਦਾ ਉਹ ਦੋ ਰੁਪਏ ਕਿਲੋ ਮਿਲਦਾ, ਤੇ ਤੁਸੀਂ ਵੇਖ ਲਓ ਕਿੰਨੇ ਨੂੰ ਖਰੀਦਦੇ ਆ ਮੰਡੀ 'ਚ।
ਜੇ ਉਹਦਾ ਭਾਅ ਫਿਕਸ ਹੋ ਜਾਏ, ਪਿਆਜ਼ ਦਾ ਰੇਟ ਇੰਨਾ, ਮਾਰਕੀਟ ਫੀਸ ਉਹ ਤੇ ਇੰਨੀ ਪੈ ਜੂ, ਉਹਦਾ ਖਰਚਾ ਇੰਨਾ ਪੈ ਜੂ, ਕੰਜ਼ਿਊਮਰ ਨੂੰ ਇੰਨੇ 'ਚ ਮਿਲ ਜੂਗਾ, ਨਾ ਤਾਂ ਖਰੀਦਣ ਵਾਲਾ ਸੌਖਾ ਰਹਿ ਜੇ, ਨਾ ਪੈਦਾ ਕਰਨ ਵਾਲੇ ਨੂੰ ਕੁਛ ਲਾਭ ਹੋ ਜੇ। ਅਸੀਂ ਉਹ ਕਾਨੂੰਨ ਮੰਗਦੇ ਸੀ, ਹੋਰ ਕੋਈ ਮੰਗਦੇ ਨਹੀਂ ਉਹਨਾਂ।
ਜਦੋਂ ਪਹਿਲਾਂ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਚ ਭਗਵੰਤ ਮਾਨ ਸਾਹਿਬ ਬੋਲਦੇ ਸੀ ਸਟੇਜਾਂ ਤੇ, ਉਹ ਕਹਿੰਦੇ ਸੀ ਬਾਈ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਤੇ ਕੀ ਹੁਣ ਉਹ ਗੱਲਾਂ ਮੁੱਖ ਮੰਤਰੀ ਸਾਹਿਬ ਦੇ ਯਾਦ ਹੈ? ਕਿਉਂਕਿ ਤੁਸੀਂ ਗੱਲ ਕੀਤੀ ਆ ਬਾਨਵੇਂ ਐਮਐਲਏਆਂ ਦੀ, ਉਸ ਤੋਂ ਬਾਅਦ ਹੁਣ ਵੋਟਾਂ ਦੇ ਵਿੱਚ ਵੀ ਮਾਨ ਸਰਕਾਰ ਦੀ ਕਰਕਰੀ ਹੋਈ ਆ ਕਿ ਉਹ ਤਾਂ ਕੱਢਣੀ ਕੱਢ ਰਹੇ। ਮੇਰੇ ਹਿਸਾਬ ਨਾਲ ਤਾਂ ਇਹ ਸਾਡੇ ਜਿਹੜੇ ਮੀਡੀਆ ਦਾ ਹਿਸਾਬ ਹੈ, ਜਿੱਦਾਂ ਕਿ ਉਹ ਬਿਆਨ ਨਹੀਂ ਦੇ ਹੁਣ ਜੋ ਉਹਨਾਂ ਦੀ ਕਰਕਰੀ ਹੋ ਗਈ, ਇਹਦਾ ਮਤਲਬ ਤਾਂ ਇਹ ਹੈ ਵੀ ਹੁਣ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਲੋਕ ਚਾਹਣਗੇ, ਜੇ ਚਾਹਣਗੇ ਤਾਂ ਅੱਗੋਂ ਕੀ ਉਹ ਕੁਝ ਕਰਨਗੇ ਲੋਕਾਂ ਦੀ ਖਾਤਰ? ਸਾਡੇ ਹਿਸਾਬ ਨਾਲ ਨਾਲ ਤਾਂ ਨਹੀਂ ਕਰਦੇ। ਤੁਸੀਂ ਦੱਸੋ ਵੀ ਜੇ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ ਕੁਝ ਹੋ ਹੋ ਜਾਂਦਾਗਾ, ਉਸ ਤੋਂ ਬਾਅਦ ਕੀ ਮੋਦੀ ਸਰਕਾਰ ਜਾਂ ਮਾਨ ਸਰਕਾਰ ਕੀ ਲੋਕਾਂ ਦਾ ਰੋਹ ਦੇ ਬਰਾਬਰ ਖੜੇਗੀ, ਝੱਲੇਗੀ ਲੋਕਾਂ ਦਾ ਰੋਹ? ਕਿਉਂਕਿ ਲੋਕਾਂ ਦੇ ਮਨ 'ਚ ਬਹੁਤ ਗੁੱਸਾ, ਨਾ ਕੋਈ ਐਮਐਲਏ, ਨਾ ਕੋਈ ਹੋਰ, ਨਾ ਕੋਈ ਮੰਤਰੀ, ਕੈਬਨਿਟ ਮੰਤਰੀ, ਕੋਈ ਨਹੀਂ ਉੱਥੇ ਬਾਰਡਰ ਤੇ ਆਇਆਗਾ। ਜੇ ਡੱਲੇਵਾਲ ਸਾਹਿਬ ਨੂੰ ਕੋਈ ਹੋ ਜਾਂਦਾਗਾ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ, ਕੀ ਹੋਊਗਾ ਜੀ ਫਿਰ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਜੇ ਪ੍ਰਧਾਨ ਮੁੱਖ ਮੰਤਰੀ ਸੰਜੀਦਾ ਹੁੰਦਾ, ਡੱਲੇਵਾਲ ਤਾਂ ਮਰਨ ਵਰਤੇ ਬੈਠਾ ਪੈਂਤੀਵਾਂ ਦਿਨ ਹੈ ਤੇ ਉਹ ਆਸਟ੍ਰੇਲੀਆ 'ਚ ਕ੍ਰਿਕਟ ਮੈਚ ਵੇਂਹਦਾ ਫਿਰਦਾ। ਪਹਿਲੀ ਗੱਲ ਤਾਂ ਇਹੀ ਸੋਚ ਲਓ ਵੀ ਇਹ ਕਿੰਨੀ ਸਾਡੀ ਮਦਦ ਕਰ ਦੇਣਗੇ ਤੇ ਕਿੰਨਾ ਕੁ ਨਾਲ ਖੜਨਗੇ। ਦੂਜੀ ਗੱਲ ਆ, ਕੋਈ ਜਿਹੜੀ ਸਟੇਟ ਦੀ ਸਰਕਾਰ ਹੁੰਦੀ ਉਹ ਕੇਂਦਰ ਦੇ ਹੇਠਾਂ ਨਿਉ ਕੇ ਰਹਿੰਦੀ ਆ, ਕਿਉਂਕਿ ਕੇਂਦਰ ਤੋਂ ਕੁਛ ਲੈਣਾ ਹੁੰਦਾ, ਉਹ ਬਾਂਹ ਮਰੋੜ ਕੇ ਰੱਖਦੇ ਇਹਨਾਂ ਦੀ। ਇਹਨਾਂ 'ਚ ਉਹਨਾਂ ਤੰਤ ਨਹੀਂ ਹੁੰਦਾ ਕਿ ਆਪਦੇ ਆਪ ਜਾ ਕੇ ਆਕੜ ਕੇ ਖੜ ਜਾਣ।
ਜੀ ਤੁਸੀਂ ਬਣੇ ਰਹੋ, ਤੁਹਾਨੂੰ ਅਗਲੀ ਜੋ ਗਤੀਵਿਧੀ ਆ ਦਿਖਾਵਾਂਗੇ।
ਅੱਛਾ ਅ, ਪ੍ਰਧਾਨ ਜੀ, ਅੱਜ ਦੇ ਧਰਨੇ ਤੋਂ ਬਾਅਦ ਅਗਲੀ ਰੂਪਰੇਖਾ ਕੀ ਹੈ ਜੀ?
ਅਗਲਾ ਹੁਣ ਸਾਡਾ ਚਾਰ ਤਰੀਕ ਨੂੰ ਸਭ ਤੋਂ ਵੱਡਾ ਉੱਥੇ ਖਨੌਰੀ ਸ਼ੰਭੂ ਬਾਰਡਰ ਤੇ ਇਕੱਠ ਹੈ, ਉੱਥੇ ਇਕੱਠ ਕੀਤੇ ਜਾਣਗੇ। ਉਹ ਇਕੱਠ ਦੇ ਹਿਸਾਬ ਨਾਲ ਅੱਗੇ ਅਸੀਂ ਉੱਥੇ ਬੈਠ ਕੇ ਰੂਪਰੇਖਾ ਬਣਾਵਾਂਗੇ ਕੀ ਕਰਨੀ ਹੈ।
ਪ੍ਰਧਾਨ ਜੀ, ਇੱਕ ਸਵਾਲ ਇਹ ਵੀ ਆ ਵੀ ਅੱਜ ਆਪਾਂ ਜਿਸ ਸਥਿਤੀ ਦੇ ਉੱਪਰ ਖੜੇ ਆ, ਇਹਦਾ ਕੀ ਕਾਰਨ ਲੱਗਦਾ ਤੁਹਾਨੂੰ? ਕਿਉਂਕਿ ਇੱਕ ਸਮਾਂ ਉਹ ਵੀ ਸੀਗਾ ਜਦੋਂ ਪੀਕ ਆਫ ਸੀਜ਼ਨ ਦੇ ਉੱਪਰ ਜਾ ਕੇ ਸਰਕਾਰ ਨੂੰ ਗੋਡੀਆਂ ਭਾਰ ਕਰ ਲਈ ਸਾਰੇ ਜਥੇਬੰਦੀਆਂ ਨੇ। ਕਿਤੇ ਨਾ ਕਿਤੇ ਜਿਹੜਾ ਇਹਦਾ ਐਨਾਲਿਸਿਸ ਕਰ ਰਹੇ ਹੋ, ਕਿੱਥੇ ਕਮਜ਼ੋਰੀ ਰਹੀ ਕਿ ਅੱਜ ਦੁਬਾਰਾ ਫੇਰ ਉਹੀ ਝੰਡੇ ਦੇ ਵਿੱਚ ਜਿਹੜੇ ਡੰਡੇ ਆਪਾਂ ਨੂੰ ਪਾਉਣੇ ਪਏ, ਇਹਦੇ ਬਾਰੇ ਕੀ ਕਹੋਗੇ?
ਉਹ ਤਾਂ ਕਿਹਾ ਨਾ ਵੀ ਸਰਕਾਰ ਨੇ ਜਦੋਂ ਪਹਿਲਾਂ ਕਾਨੂੰਨ ਮੰਨ ਲਏ, ਉਹਨੇ ਗਾਰੰਟੀ ਦੇ ਦਿੱਤੀ ਤੁਹਾਨੂੰ ਸਾਰੀਆਂ ਫਸਲਾਂ ਦਾ ਭਾਅ ਦੇਵਾਂਗੇ, ਕਾਲੇ ਤਿੰਨ ਤਿੰਨੇ ਕਾਲੇ ਕਾਨੂੰਨ ਵਾਪਸ ਲਵਾਂਗੇ, ਜਿਹੜਾ ਪਰਾਲੀ ਵਾਲਾ ਕਾਨੂੰਨ ਆ ਆਰਡੀਨੈਂਸ ਸੀ ਉਹ ਵਾਪਸ ਲੈ ਲਾਂਗੇ, ਬਿਜਲੀ ਦਾ ਵੀਹ ਵੀਹ ਜਿਹੜਾ ਕਾਨੂੰਨ ਬਣਾਇਆ ਸੀ ਉਹ ਵਾਪਸ ਲੈ ਲਾਂਗੇ।
ਹਾਂਜੀ। ਹਾਂਜੀ। ਹਾਂਜੀ।
ਉਹ ਤਾਂ ਉਹਨਾਂ ਨੇ ਕੈਂਸਲ ਕਰਤੇ।
ਹਾਂਜੀ।
ਹੁਣ ਉਹਨਾਂ ਨੇ ਦੁਬਾਰਾ ਆ ਕੇ ਉਸੇ ਕਾਨੂੰਨ ਨੂੰ ਜਿਹੜਾ ਸਟੇਟ ਦੇ ਪੈਰਾਂ 'ਚ ਛੱਡਤਾ ਹੈ।
ਨਹੀਂ, ਉਹਦੀ ਕੋਈ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਜਿਹੜਾ ਉਹਨਾਂ ਨੇ?
ਉਹਦਾ ਨੋਟੀਫਿਕੇਸ਼ਨ ਉਹਨਾਂ ਕੋਲੇ ਜਾਰੀ ਹੋ ਗਿਆ ਸੀਗਾ। ਖੇਤੀਬਾੜੀ ਮੰਤਰੀ ਦੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਨਾਲ ਮੀਟਿੰਗ ਹੋਈ ਆ, ਉਹਨੇ ਕਿਹੜਾ ਉਹਨੂੰ ਰੱਦ ਕਰਤਾ ਵੀ ਅਸੀਂ ਨਹੀਂ ਲਾਗੂ ਕਰਾਂਗੇ।
ਹਾਂਜੀ।
ਅੱਗੇ ਦੇਖੋ ਕੀ ਹੁੰਦਾ।
ਸਟੈਂਡ ਬਾਈ ਕਰ ਲਿਆ।
ਅੱਛਾ, ਅਗਲੀ ਗੱਲ ਇੱਕ ਹੋਰ ਆ ਜੀ ਵੀ ਇਹ ਜਿਹੜੀਆਂ ਜਥੇਬੰਦੀਆਂ ਅੱਜ ਚਲੋ ਸਮਰਥਨ ਦੇ ਵਿੱਚ ਆਈਆਂ, ਬਹੁਤ ਚੰਗੀ ਗੱਲ ਆ, ਤੇ ਇਹਨਾਂ ਦਾ ਕੀ ਕਾਰਨ ਸੀਗਾ ਕਿ ਜਦੋਂ ਇਸ ਲੜਾਈ ਨੂੰ ਮੂਹਰੇ ਲੈ ਕੇ ਡੱਲੇਵਾਲ ਸਾਹਿਬ ਚੱਲੇ ਸੀ ਵੀ ਉਦੋਂ ਨਹੀਂ ਸੀ ਨਾਲ ਤੁਰ ਰਹੀਆਂ ਜਾਂ ਨਹੀਂ ਸੀ ਤੁਰੀਆਂ, ਉਹਦਾ ਕੀ ਕਾਰਨ ਸੀਗਾ ਜੀ?
ਉਹ ਤਾਂ ਉਹਨਾਂ ਨੂੰ ਹੁਣ ਪਤਾ ਸੀ, ਉਹਨਾਂ ਨੂੰ ਪੁੱਛ ਲਿਓ। ਅਸੀਂ ਜ਼ਰੂਰ, ਸਾਡੀਆਂ ਸਤਾਰਾਂ ਜਥੇਬੰਦੀਆਂ, ਅਸੀਂ ਸਤਾਰਾਂ ਸਤਾਰਾਂ ਇਕੱਠੇ ਹੋ ਕੇ ਗਏ ਸੀ, ਅਸੀਂ ਉੱਥੇ ਇਕੱਠੇ ਆ, ਹੁਣ ਵੀ ਇਕੱਠੇ।
ਹਾਂਜੀ। ਅੱਛਾ, ਇੱਕ ਹੋਰ ਲਾਸਟ ਸਵਾਲ ਆ ਜੀ। ਇੱਕ ਲੋਕਾਂ ਦੇ ਵਿੱਚ ਪਬਲਿਕ ਤੌਰ ਤੇ ਇਹ ਵੀ ਬਹੁਤ ਵੱਡਾ ਮੁੱਦਾ ਬਣਿਆ ਵਾ ਵੀ ਉੱਥੋਂ ਉੱਠਣ ਦੀ ਬਹੁਤ ਜ਼ਿਆਦਾ ਕਾਹਲੀ ਕੀਤੀ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਪਸ਼ਟ ਤੌਰ ਤੇ ਵੀ ਕੀ ਕਾਰਨ ਸੀਗਾ ਕਿ ਵੋਟਾਂ ਕਰਕੇ ਕੁਝ ਜਥੇਬੰਦੀਆਂ ਉੱਥੋਂ ਭੱਜੀਆਂ, ਜਾਂ ਉਦੋਂ ਕੀ ਕਾਰਨ ਸੀ ਕਿ ਜਦੋਂ ਉੱਥੋਂ ਤੱਕ ਪਹੁੰਚ ਗਏ ਸੀ ਮੋਦੀ ਸਾਹਿਬ ਨੇ ਇਹ ਗੱਲ ਕਹਿਤੀ ਸੀ ਕਿ ਉਹਨੂੰ ਲਿਖਤੀ ਰੂਪ ਦੇ ਵਿੱਚ ਵੀ ਲਿਆ ਜਾ ਸਕਦਾ ਸੀ, ਇਹਦੇ ਬਾਰੇ ਕੀ ਵਿਚਾਰ ਆ ਤੁਹਾਡੇ?
ਜਿਹੜੇ ਕੇਂਦਰ ਦੀਆਂ ਸਰਕਾਰਾਂ ਰਾਜ ਕਰਦੀਆਂ ਨਾ, ਉਹਨਾਂ ਕੋਲੇ ਬਹੁਤ ਵੱਡੇ ਵੱਡੇ ਅਰਥ ਸ਼ਾਸਤਰੀ, ਵਿਗਿਆਨਕ, ਉਹ ਬਹੁਤ ਵੱਡੇ ਵੱਡੇ ਹੁੰਦੇ, ਉਹ ਬਹੁਤ ਮੋਟੀਆਂ ਤਨਖਾਹਾਂ ਦਿੰਦੇ ਆ।
ਹਾਂਜੀ। ਤਾਂ ਗਾਂ ਦਿੰਦੇ।
ਉਹ ਇਸੇ ਚੀਜ਼ਾਂ ਨੂੰ ਹੀ ਸੋਚਦੇ ਆ ਵੀ ਆਪਾਂ ਕਿਹੜਾ ਧਰਨਾ, ਕਿਵੇਂ ਉਹਨੂੰ ਤਾਰਪੀਟੋ ਕਰਨਾ, ਕਿਵੇਂ ਇਹਨਾਂ ਨੂੰ ਖਿਲਾਰਨਾ ਕਰਨਾ, ਉਹ ਉਹਨਾਂ ਦਾ ਕੰਮ ਹੈ।
ਠੀਕ ਹੈ।
ਉਹ ਇਸੇ ਕੰਮ ਨਹੀਂ ਹੁੰਦੇ ਸਰਕਾਰਾਂ ਦੇ ਰੱਖੇ ਵੇ, ਉਹਨਾਂ ਨੂੰ ਬੈਠਿਆਂ ਨੂੰ ਬਹੁਤ ਮੋਟੀਆਂ-ਮੋਟੀਆਂ ਤਨਖਾਹਾਂ ਦਿੰਦੇ ਆ, ਉਹ ਇਸੇ ਕੰਮਾਂ ਵਾਸਤੇ ਹੁੰਦੇ, ਉਹਨਾਂ ਨੇ ਆਪਣਾ ਕੰਮ ਕਰਤਾ ਬਸ।
ਨਹੀਂ।
ਹੁਣ ਪ੍ਰਧਾਨ ਸਾਹਿਬ, ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਜਦ ਭੰਗੜੇ ਪਾਏ ਗਏ, ਧਰਨੇ ਚੱਕੇ ਗਏ ਉੱਥੋਂ, ਕਿਉਂਕਿ ਉਦੋਂ ਬਿੱਲ ਵਾਪਸ ਨਹੀਂ ਸੀ ਹੋਏ, ਹਨਾ?
ਹੂੰ ਹੋਏ ਸੀ।
ਅੱਛਾ, ਕਿਸਾਨਾਂ ਵੱਲੋਂ ਭੰਗੜੇ ਪਾਏ ਗਏ ਜਦੋਂ ਪਹਿਲਾਂ ਡਗਰੂ ਰੇਲ ਰੋਕੀ ਗਈ, ਅੰਬਾਨੀਆਂ ਅਡਾਨੀਆਂ ਦੀ ਰੇਲ ਉਸ ਨੂੰ ਬੰਦੀ ਬਣਾਇਆ ਗਿਆ, ਉੱਥੇ ਕਿਸਾਨਾਂ ਨੇ ਰੇਲ ਰੋਕੀ ਤੇ ਉਸ ਦਾ ਪੂਰਾ ਵਿਰੋਧ ਹੋਇਆ ਤੇ ਉਸ ਤੋਂ ਬਾਅਦ ਧਰਨੇ ਭੰਗੜੇ ਪਾ ਕੇ ਕਣਕ ਦਾ ਸੀਜ਼ਨ ਸੀ ਸਿਰ ਤੇ, ਟਰਾਲੀਆਂ ਲੈ ਕੇ ਫਿਰ ਲੈਣਾਂ ਲਾਤੀਆਂ ਉੱਥੇ।
ਅਡਾਨੀ।
ਜਦ ਉੱਥੇ ਪੱਤਰਕਾਰ ਗਏ, ਮੈਂ ਤੁਹਾਨੂੰ ਸਵਾਲ ਪੁੱਛਣਾ ਨਹੀਂ ਚਾਹੁੰਦਾ, ਇਹ ਸਾਡੇ ਪੱਤਰਕਾਰ ਸਾਹਿਬ ਨੇ ਸਵਾਲ ਕਰਤਾ, ਉੱਥੇ ਕਿਸਾਨ ਜਿਹੜੇ ਟਰਾਲੀਆਂ ਲੈ ਕੇ ਗਏ ਸੀਗੇ ਉਹ ਪੱਤਰਕਾਰਾਂ ਦੇ ਗਲ ਪਏ। ਕਿ ਹੁਣ ਵੀ ਕਿਸਾਨ ਇੱਦਾਂ ਕਰਨਗੇ ਕਿ ਕਿਸਾਨਾਂ ਦੇ ਵਿੱਚ ਵੀ ਕੋਈ ਸਬਰ ਹੈ ਨਹੀਂਗਾ? ਜਦ ਸਾਡੇ ਬਿੱਲ ਵਾਪਸ ਨਹੀਂ ਹੋਏ ਕਿਸਾਨਾਂ ਦੇ, ਫਿਰ ਉੱਥੇ ਟਰਾਲੀਆਂ ਲਿਜਾਣ ਦਾ ਕੀ ਮਤਲਬ ਰਹਿ ਗਿਆ?
ਨਹੀਂ ਨਹੀਂ, ਜਦੋਂ ਉੱਥੋਂ ਵਾਪਸ ਆਏ ਸੀ ਸਾਰੇ ਬਿੱਲ ਵਾਪਸ ਹੋ ਗਏ ਸੀ। ਇੱਕ ਤੋਂ ਇੱਕ ਬਿੱਲ ਉਹਨਾਂ ਨੇ ਅਸੈਂਬਲੀ 'ਚ ਰੱਖ ਕੇ ਵਾਪਸ ਲੈ ਲਿਆ ਸੀ। ਬਿੱਲ ਵਾਪਸ ਹੋਣ ਤੋਂ ਮਗਰ ਹੀ ਉੱਠ ਕੇ ਆਏ ਸੀ। ਬਾਕੀ ਹੁਣ ਜਿਹੜੇ ਪਿੰਡਾਂ ਦੇ ਕਿਸਾਨ ਰਹਿੰਦੇ ਆ, ਹਜੇ ਇਹਨਾਂ ਨੂੰ ਅਵੇਅਰਨੈਸ ਕਰਨ ਦੀ ਲੋੜ ਹੈ। ਇੰਨੇ ਅਵੇਅਰ ਨਹੀਂ ਹੁੰਦੇਗੇ, ਕਿਉਂਕਿ ਜਿਹੜਾ ਉੱਥੇ ਜਾਵੜੇ ਇੱਕਦਮ ਲੜਾਈ ਜਾਵੜੇ, ਇੱਥੇ ਆਏ ਆਣ ਕੇ ਭੁੱਲ ਗਏ, ਅਵੇਅਰ ਨਹੀਂ ਸੀਗੇ। ਹੁਣ ਅਵੇਅਰਨੈਸ ਆ, ਹੁਣ ਕੋਈ ਨਹੀਂ ਜਾਊਗਾ।
ਚਲੋ ਹੁਣ ਤੁਸੀਂ ਕੀ ਜਿਹੜੇ ਲੋਕ ਜਾਂ ਕਿਸਾਨ ਪਿੰਡਾਂ ਦੇ ਵਿੱਚ ਬੈਠੇ ਆ ਜੀ ਹਜੇ ਨਹੀਂ ਗਏ, ਤਾਂ ਉੱਥੇ ਤੁਸੀਂ ਉਹਨਾਂ ਨੂੰ ਹੁਣ ਕੀ ਮੈਸੇਜ ਲਾਉਣਾ ਜੀ?
ਬਸ ਕੋਈ ਨਹੀਂ।
ਆਖਰੀ ਸਵਾਲ ਹੈ।
ਅਸੀਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਪਹੁੰਚੋ, ਇਕੱਠੇ ਹੋ ਕੇ ਲੜਾਈ ਲੜੋ।
ਬਸ ਹੁਣ।
ਲੜ- ਲੜਾਈ ਆਪਣੀ ਇੱਕ ਹੈ, ਜੇ ਇਕੱਠੇ ਹੋ ਕੇ ਲੜਾਂਗੇ ਤਾਂ ਆਪਾਂ ਜ਼ਰੂਰ ਜਿੱਤਾਂਗੇ।
ਪ੍ਰਧਾਨ ਜੀ, ਤਮਾਮ ਪੂਰਨ ਸਮਰਥਨ ਹੋ ਗਿਆ ਸਾਰੇ ਜਥੇਬੰਦੀਆਂ ਦਾ?
ਹੋ ਰਿਹਾ ਹੈ, ਸਾਰੇ ਹੋ ਰਹੇ ਆ, ਸਾਰੇ ਆ ਰਹੇ।
ਹੋ ਰਿਹਾ ਜੀ।
ਹਾਂਜੀ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।